ਪੰਜਾਬ 'ਚ ਬੇ.ਅ.ਦ.ਬੀ ਦਾ ਮਾਮਲਾ ਆਇਆ ਸਾਹਮਣੇ, ਮਾਹੌਲ ਹੋਇਆ ਤਣਾਅਪੂਰਨ। ਦੱਸਦੇ ਕਿ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਾਰੀ ਫੇਰ ਤੋਂ ਬੇ.ਅ.ਦ.ਬੀ ਹੋਈ ਹੈ। ਤਾਂ ਕੀ ਕੁਝ ਕਹਿ ਰਹੇ ਨੇ ਸਿੱਖ ਜਥੇਬੰਦੀਆਂ ਦੇ ਆਗੂ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮਹੱਲੇ ਦੇ ਵਿੱਚ ਪਹੁੰਚੇ ਹਾਂ। ਇੱਥੇ ਭਾਟਰਾ ਬਰਾਦਰੀ ਨੇ ਗੁਰੂ ਘਰ ਬਣਾਇਆ ਸੀ। ਜਿਹੜਾ ਇੱਥੇ ਗ੍ਰੰਥੀ ਹੈ, ਕੀ ਨਾਮ ਉਹਦਾ?
ਮੱਖਣ ਸਿੰਘ।
ਮੱਖਣ ਸਿੰਘ, ਉਹ ਨਿਤਨੇਮ ਕਰਦਾ ਸੀ, ਪਰ ਉਹਦੇ ਕੋਲ ਕੋਈ ਵੀ ਜਪਜੀ ਸਾਹਿਬ ਦੀ ਬਾਣੀ ਜਾਂ ਆਪਾਂ ਅਰਦਾਸ ਵੀ ਭਾਵ ਕਿ ਉਹਨੂੰ ਨਹੀਂ ਸੀ ਆਉਂਦੀ। ਮਾਇਆ ਦੀ ਖਾਤਰ ਇਹ ਜਿਹੜੇ ਗ੍ਰੰਥੀ ਜਾਂ ਪਾਠੀ ਬਣ ਕੇ ਪਿੰਡਾਂ ਦੇ ਵਿੱਚ ਡਿਊਟੀਆਂ ਕਰ ਰਹੇ ਨੇ, ਸਭ ਤੋਂ ਪਹਿਲਾਂ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਨਾ ਪਾਪਾਂ ਦੇ ਭਾਗੀ ਬਣੋ। ਪਰ ਇਹਨਾਂ ਦਾ ਜਿਹੜਾ ਟੈਸਟ ਕਿਹਨਾਂ ਨੇ ਲੈਣਾ ਸੀ, ਉਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਸੰਸਥਾ ਜਿਹੜੀ ਬਣੀ ਹੈ, ਉਹਨਾਂ ਦੇ ਪ੍ਰਚਾਰਕਾਂ ਨੇ, ਜਿਹੜੀ ਧਰਮ ਪ੍ਰਚਾਰ ਕਮੇਟੀ ਦਾ ਇੱਕ ਵਿੰਗ ਵਾ, ਉਹਨਾਂ ਦੇ ਪ੍ਰਚਾਰਕਾਂ ਨੇ ਕਹਿੰਦੇ ਕਿ ਪਿੰਡਾਂ ਦੇ ਡਿਊਟੀਆਂ ਲੱਗੀਆਂ ਕਿ ਪੜਤਾਲ ਕਰਕੇ ਆਓ। ਜਿਹੜੇ ਪ੍ਰਚਾਰਕ ਨੇ ਉਹ ਲਿਫਾਫਾ ਲੈਣ ਵਾਸਤੇ ਪਿੰਡਾਂ ਦੇ ਵਿੱਚ ਜਾਂਦੇ ਹੋਣਗੇ ਜਿੱਥੇ ਕੋਈ ਵੱਡੀ ਸਭਾ ਲੱਗਦੀ ਹੋਵੇਗੀ, ਪਰ ਇਹਨਾਂ ਗੁਰੂ ਘਰਾਂ ਦੇ ਵਿੱਚ ਕਦੀ ਨਹੀਂ ਉਹ ਆਏ ਹੋਣਗੇ। ਕੋਈ ਕੈਮਰਾ ਨਹੀਂ ਇੱਥੇ, ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਅੰਗ ਸਨ ਵਾ, ਉਹ ਇੰਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਜ਼ਖਮੀ ਕੀਤੇ ਇਹਨਾਂ ਲੋਕਾਂ ਨੇ, ਇਸ ਗ੍ਰੰਥੀ ਨੇ ਜਾਂ ਇਹਨਾਂ ਤੋਂ ਪਹਿਲਾ ਗ੍ਰੰਥੀ ਕੋਈ ਰਿਹਾ ਹੋਊਗਾ ਉਹਨੇ, ਉਹ ਦੱਸਣ ਤੋਂ ਸੰਗਤ ਜੀ ਬਾਹਰੀ ਜੇ। ਪਰ ਅਸੀਂ ਜਿਹੜੇ ਜਿੰਨੇ ਵੀ ਸਿੰਘ ਹਨ, ਕਿਉਂਕਿ ਪਠਾਨਕੋਟ ਤੇ ਅੰਮ੍ਰਿਤਸਰ ਬਹੁਤ ਦੂਰ ਹੈ, ਜੇ ਉੱਥੋਂ ਚੱਲ ਕੇ ਇੱਥੇ ਆ ਸਕਦੇ ਹਾਂ, ਅਸੀਂ ਸਤਿਕਾਰ ਕਰਾਂਗੇ, ਪਰ ਜੇ ਸਤਿਗੁਰਾਂ ਦਾ ਸਤਿਕਾਰ ਕਰਾਉਣਗੇ। ਜੇ ਉਹਨਾਂ ਨੇ ਸਤਿਗੁਰਾਂ ਦੇ ਸਤਿਕਾਰ ਵਾਸਤੇ ਕੋਈ ਫੈਸਲਾ ਨਾ ਲਿਆ ਤੇ ਫਿਰ ਜਿੱਦਾਂ ਪਹਿਲਾਂ ਦਾ ਲੋਕਾਂ ਨੇ ਫੈਸਲਾ ਲਿਆ ਲੋਕਾਂ ਨੇ, ਇਦਾਂ ਇਹਦੇ ਤੇ ਲੋਕਾਂ ਨੇ ਫੈਸਲਾ ਲੈਣਾ ਵਾ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਸਿੰਘਾਂ ਵੱਲੋਂ ਕਿ ਜੇ ਤੁਹਾਨੂੰ ਕੋਈ ਸੇਵਾ ਦਾ ਮੌਕਾ ਭਾਵੇਂ ਸ਼੍ਰੋਮਣੀ ਕਮੇਟੀ ਨੇ ਦਿੱਤਾ, ਭਾਵੇਂ ਅਕਾਲੀ ਦਲ ਨੇ ਦਿੱਤਾ, ਪਰ ਸਤਿਗੁਰਾਂ ਵਾਸਤੇ ਕੁਝ ਨਾ ਕੁਝ ਕਰ ਜੋ।